ਸਾਮਾ ਹਾਲ ਘਰਾਇਆ ਖਸਰੋਮੀ ਦੁਆਰਾ ਪਰ ਬੰਦਾ ਕਮੇਟੀ ਦੇ ਵਿਚਕਾਰ ਜਿੱਤੇ ਦਿਨ ਕੋਲ ਵੀਰ ਸਿੰਘ ਰੜਗਚ ਨੂੰ ਲੈ ਕੇ ਆਦੇਸ਼ ਹੋਈ ਹੋਈ ਹੈ ਮਾਗ ਤੇ ਚਲੀ ਹੈ ਤਕਾਲੀ ਵੀ ਬੱਸੀ ਹੈ ਪੰਪਤ ਸੀ ਬੜੀ ਦੁਦਾ ਪੈਦਾ ਹੋ ਰਹੀ ਹੈ ਕਿਉਂਕਿ ਇਹ ਕਿਨਾ ਆਪਾਂ ਨੂੰ ਰਗਾ ਸਭ ਨੂੰ ਇੰਕੀ ਜੀ ਅਪੀਲ ਕਰੂੰਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਮਹਾਨ ਨੇ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਨੂੰ ਕੋਈ ਇੱਕ ਇੰਡੀਵਿਜੂਅਲ ਚੈਲੰਜ ਨਹੀਂ ਕਰ ਸਕਦਾ ਔਰ ਨਾ ਹੀ ਕਰਨਾ ਚਾਹੀਦਾ ਜੀ ਔਰ ਜਿੰਨੇ ਵੀ ਬਾਣਾ ਤੇ ਬਾਣਾ ਪਾਉਂਦੇ ਆ ਬਾਣੀ ਦਾ ਸਤਕਾਰ ਕਰਦੇ ਆ ਉਹਨਾਂ ਦੀ ਜ਼ਿੰਮੇਵਾਰੀ ਤਾਂ ਦੂਜਿਆਂ ਨਾਲੋਂ ਵੱਧ ਹੋ ਜਾਂਦੀ ਔਰ ਜਿਹੜਾ ਇਹ 6 ਜੂਨ ਦਾ ਕੱਲੂਕਾਰਾ ਨਿਵਾਸ ਹੈ ਜਾਂ ਜੋ ਇਹ ਯਾਦ ਉਸ ਦਿਨ ਸਾਰੇ ਇਕੱਤਰ ਹੁੰਦੇ ਆ ਉਹ ਆਪ ਇੱਕ ਬੜਾ ਸੋਲਮ ਓਕੇਸ਼ਨ ਹੈ ਉਹ ਉਸ ਦਿਨ ਨੂੰ ਤੁਸੀਂ ਗੁਰੂ ਦੇ ਚਰਨਾਚੇ ਅਰਦਾਸ ਬੇਨਤੀ ਕਰਨ ਵਾਸਤੇ ਇਕੱਠੇ ਹੋਨੇ ਕਿ ਜਿਨ੍ਹਾਂ ਨੇ ਉਹਨਾਂ ਦਿਨਾਂ ਚ ਸ਼ਹਾਦਤ ਦਿੱਤੀ ਜਦੋਂ ਤੁਹਾਡੀ ਆਪਣੀ ਫੌਜ ਆਪਣੀ ਸਰਕਾਰ ਨੇ ਆ ਕੇ ਟੈਂਕਾਂ ਤੋਪਾਂ ਗੋਲਾਂ ਗੋळ्या ਨਾਲ ਜੋ ਸ੍ਰੀ ਹਰਮੰਦਰ ਸਾਹਿਬਾਨਕ ਦਾ ਦੇ ਸਰਬੱਤ ਦੇ ਭਲੇ ਦੀ ਜਿੱਤੇ ਅਰਦਾਸ ਹੁੰਦੀ ਹੋਵੇ ਕੇਂਦਰ ਹੋਵੇ ਉੱਥੇ ਆ ਕੇ ਟੈਂਕਾਂ ਤੋਪਾਂ ਗੋਲਿਆਂ ਨਾਲ ਅਟੈਕ ਕਰਦਾ ਹੋਣ ਤੇ ਇੰਨੀ ਵੱਡੀ ਗਿਣਤੀ ਚ ਲੋਕ ਸ਼ਹੀਦ ਹੋ ਗਏ ਹੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਲੋਕ ਉੱਥੇ ਨਤਮਸਤਕ ਹੋਣ ਆਉਂਦੇ ਜਿਹੜਾ ਵੀ ਇਹਦੇ ਚ gadbadi ਕਰੂ ਜਾਂ ਜਿਹੜਾ ਵੀ ਇਹਦੇ ਚ ਕੋਈ ਰੋਕ ਟੋਕ ਪੈਦਾ ਕਰਨ ਦੀ ਕੋਸ਼ਿਸ਼ ਕਰ ਰਿਹਾ ਮੈਂ ਸਮਝਦਾ ਹੈ ਉਹ 6 ਜੂਨ ਦੀ ਸ਼ਹਾਦਤ ਦੇਣ ਵਾਲੇ ਸ਼ਹੀਦਾਂ ਦਾ અપਮਾਨ ਕਰ ਰਿਹਾ ਇਸ ਲਈ ਕਿਉਂਕਿ ਇਹ ਜਿੰਨੀ ਕਨਫਲਿਕਟਿੰਗ ਗੱਲਾਂ ਕੋਈ ਵੀ ਕਰ ਰਿਹਾ 6 ਜੂਨ ਨੂੰ ਸਾਈਡ ਸਟੈਪ 6 ਜੂਨ ਦੀ ਇੰਪੋਰਟੈਂਸ ਨੂੰ ਉਹਦੀ ਪਵਿੱਤਰਤਾ ਨੂੰ ਉਹਦੀ ਜੋ ਸ਼ਹੀਦੀ ਦਿਹਾੜੇ ਦੀ ਜੋ ਗੰਭੀਰਤਾ ਉਸ ਨੂੰ ਕਿੱਥੇ ਨਾ ਕਿੱਥੇ ਘਟਾਉਣ ਦੀ ਕੋਸ਼ਿਸ਼ ਕਰ ਰਿਹਾ ਇਸ ਲਈ ਮੇਰੀ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਭਾਈ ਤੇਰੀ ਮੇਰੀ ਚ ਨਾ ਪਾਓ ਔਰ ਸਿਰਫ ਤੇ ਸਿਰਫ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਕੇ ਜੋ ਬੋਲੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਜਾ ਕੇ ਲੱਗੀ ਉਹਦੇ ਦੁਖਦਾਈ ਜੋ ਉਹ ਮੌਕਾ ਬਣਿਆ ਜੋ ਸ਼ਹਾਦਤਾਂ ਹੋਈਆਂ ਔਰ ਮਨੁੱਖਤਾ ਦੇ ਭਲੇ ਨੂੰ ਸਮਰਪਿਤ ਹੋ ਕੇ ਉੱਥੇ ਅਰਦਾਸ ਬੇਨਤੀ ਕਰੋ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਾਇਮ ਰੱਖੋ ਜੇਤੇਦਾਰ ਅੱਜ ਕੋਈ ਹੋਰ ਹੈ ਕੱਲ ਕੋਈ ਹੋਰ ਹੋ ਸਕਦਾ ਔਰ ਇਹ ਚੱਲਦਾ ਆ ਨਗਰ ਅਕਾਲ ਚ ਸਾਫ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਔਰ ਉਸ ਸ਼ਾਨ ਨੂੰ ਬਰਕਰਾਰ ਰੱਖਣਾ ਹਰੇਕ ਗੁਰਸਿੱਖ ਦਾ ਗੁਰਨਾਣਕ ਨਾਮ ਲੇਵਾ ਸੰਗਤ ਦਾ ਮਰਜ਼ ਬਣਦਾ ਔਰ ਮੈਨੂੰ ਆਸ ਉਮੀਦ ਹੈ ਕੀ ਤੋਂ ਮਾਸਾਬ ਹੋਗੇ ਜਾਂ ਸੰਤ ਜੀ ਦੇ ਜਿਨ੍ਹਾਂ ਦੀ ਮੈਂ ਆਪ ਬੜੀ ਕਦਰ ਕਰਦਾ ਹੈ ਈਸ਼ਰ ਸਿੰਘ ਜੀ ਉਰੀ ਹੋਗੇ ਉਹਨਾਂ ਦੇ ਸੁਪੁੱਤਰ ਹੋਗੇ ਇਸ ਗੱਲ ਨੂੰ ਮੁੱਖ ਰੱਖਦਿਆਂ ਹੋਇਆ ਕਿ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਰਏ ਸੀ ਔਰ ਉਸੇ ਦਾ ਸਮਰਪਿਤ ਰਹਿਣਗੇ ਜੋ ਲੋਕ ਕੇ ਵੰਡੀਆਂ ਪਾਉਣਾ ਚਾਹੁੰਦੇ ਆ ਉਹਨਾਂ ਤੋਂ ਹੋਰ ਸੁਚੇਤ ਰਹਿਣਗੇ ਜੋ ਲੋਕ ਇਸ ਓਕੇਜਨ ਨੂੰ ਇਹਦੀ ਜਿਹੜੀ ਇੰਪੋਰਟੈਂਸ ਆ ਉਹਨੂੰ ਪਿੱਕਾ ਕਰਨ ਚਾਉਂਦੇ ਆ ਉਹਦੀ ਉਹਨਾਂ ਦੀ ਸਾਜ਼ਿਸ਼ ਦਾ ਸ਼ਿਕਾਰ ਨਹੀਂ